ਹਾਂਜੀ ਦੋਸਤੋ, ਮੈਂ ਕਰਨਵੀਰ ਸਿੰਘ ਸੇਖੋਂ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਸਟੋਰੀ। ਅੱਜ ਆਪਾਂ ਦੁਨੀਆ ਦੇ ਸਭ ਤੋਂ ਗਰੀਬ ਦੇਸ਼ ਦਾ ਜ਼ਿਕਰ ਕਰਾਂਗੇ। ਅਮੀਰ ਦੇਸ਼ ਤਾਂ ਸ਼ਾਇਦ ਤੁਹਾਨੂੰ ਪਤਾ ਹੋਵੇਗਾ, ਪਰ ਗਰੀਬ ਦੇਸ਼ ਦੁਨੀਆ ਦਾ ਕਿਹੜਾ ਹੈ, ਉਹ ਤੁਹਾਨੂੰ ਦੱਸਾਂਗੇ। ਈਸਟ ਅਫਰੀਕਾ ਦਾ ਬਰੂੰਡੀ ਦੇਸ਼ ਦੁਨੀਆ ਦਾ ਸਭ ਤੋਂ ਗਰੀਬ ਦੇਸ਼ ਮੰਨਿਆ ਜਾਂਦਾ ਹੈ, ਜਿਸ ਦੀ ਪਾਪੂਲੇਸ਼ਨ ਕਰੀਬ ਸਵਾ ਕਰੋੜ ਤੋਂ ਉੱਤੇ ਹੈ। ਕਰੀਬ ਇਸ ਦੇਸ਼ ਦੇ ਦੋ ਤਿਹਾਈ ਬੱਚੇ ਕੁਪੋਸ਼ਣ ਤੋਂ ਪੀੜਤ ਨੇ, ਜਿਨ੍ਹਾਂ ਦੇ ਅਮ, ਜਾਂ ਤਾਂ ਢਿੱਡ ਬਾਹਰ ਨੂੰ ਬੱਚਿਆਂ ਦੇ ਵਧੇ ਹੋਏ ਨੇ, ਜਾਂ ਉਹਨਾਂ ਦਾ ਕੋਈ ਅੰਗ ਡਿਵੈਲਪ ਨਹੀਂ ਹੋਇਆ, ਜਾਂ ਉਹਨਾਂ ਦਾ ਕੱਦ ਨਹੀਂ ਹੋਇਆ, ਜਾਂ ਸੁੱਕੇ ਪਤਲੇ ਨੇ, ਕਮਜ਼ੋਰ ਨੇ। ਆਪਾਂ ਕਹਿ ਸਕਦੇ ਹਾਂ ਕਿ ਇੰਨਾ ਗਰੀਬ ਦੇਸ਼ ਆ ਕਿ ਸੱਤਰ ਪਰਸੈਂਟ ਜਿਹੜੇ ਇੱਥੋਂ ਦੇ ਲੋਕ ਆ, ਉਹ ਗਰੀਬੀ ਰੇਖਾ ਤੋਂ ਹੇਠਾਂ ਨੇ। ਜਿਹੜੀ ਇਹਦੀ ਜੀਡੀਪੀ ਆ ਪਰ ਪਰਸਨ ਦੋ ਸੌ ਇੱਕੀ ਡਾਲਰ ਹੈ, ਜਿਹੜੀ ਕਿ ਇੰਡੀਆ ਦੀ ਬਾਈ ਸੌ ਛਪੰਜਾ ਹੈ। ਇਹਦੇ ਕਾਰਨ ਕੀ ਨੇ ਕਿ ਇਹ ਦੇਸ਼ ਇੰਨਾ ਗਰੀਬ ਕਿਉਂ ਹੈ? ਇੱਕ ਤਾਂ ਇਹ ਲੈਂਡ ਲੌਕਡ ਕੰਟਰੀ ਆ, ਭਾਵ ਇਹਦੇ ਚਾਰੇ ਪਾਸੇ ਵੱਖ-ਵੱਖ ਦੇਸ਼ ਨੇ, ਕੋਈ ਇਹਨੂੰ ਸਮੁੰਦਰ ਨਹੀਂ ਲੱਗਦਾਗਾ। ਇਸ ਕਰਕੇ ਇਸ ਸਮੁੰਦਰ ਦੇ ਵਿੱਚੋਂ ਕੋਈ ਵਪਾਰਕ ਤੱਤ ਕੱਢ ਨਹੀਂ ਸਕਦੇ, ਕੋਈ ਹੀਰਾ ਨਹੀਂ ਕੱਢ ਸਕਦੇ, ਕੋਈ ਜਵਾਹਰ ਮੋਤੀ, ਕੋਈ ਮੱਛੀਆਂ ਕਿਸੇ ਨੂੰ ਕੱਢ ਕੇ ਵੇਚ ਨਹੀਂ ਸਕਦੇ। ਇਸ ਕਰਕੇ ਵੀ ਇਹ ਗਰੀਬੀ ਦਾ ਇੱਕ ਕਾਰਨ ਹੈ ਵੱਡਾ। ਬਾਕੀ ਇਹ ਅੱਸੀ ਤੋਂ ਨੱਬੇ ਪਰਸੈਂਟ ਇੱਥੋਂ ਦੇ ਲੋਕ ਐਗਰੀਕਲਚਰ, ਖੇਤੀਬਾੜੀ ਤੇ ਡਿਪੈਂਡ ਨੇ, ਪਰ ਖੇਤੀ ਲਈ ਵੀ ਜੋ ਜ਼ਮੀਨ ਆ ਬਹੁਤੀ ਉਪਜਾਊ ਜਾਂ ਪਾਣੀ ਦੇ ਬਹੁਤੇ ਵੱਡੇ ਸਾਧਨ ਨਹੀਂ ਗੇ ਇੱਥੇ। ਸਭ ਤੋਂ ਵੱਡਾ ਆਪਾਂ ਕਾਰਨ ਇਹ ਕਰ ਸਕਦੇ ਹਾਂ ਕਿ ਇਹ ਜੋ ਪੋਲੀਟੀਕਲ ਅਨਸਟੇਬਲ ਆ, ਮਤਲਬ ਇੱਥੇ ਕੋਈ ਸਰਕਾਰ ਕੋਈ ਇੱਕ ਸਥਿਰ ਨਹੀਂ ਰਹਿੰਦੀ। ਅ, ਕਦੇ ਕਿਹਦਾ ਰਾਜ ਆ ਜਾਂਦਾ ਹੈ, ਕਦੇ ਕਿਹਦੀ ਸਰਕਾਰ ਬਣ ਜਾਂਦੀ ਹੈ। ਕੋਈ ਵੀ ਪੋਲੀਟੀਕਲ ਕੋਈ ਆਉਂਦਾ ਹੈ ਲੀਡਰ, ਲੋਕਾਂ ਦੇ ਹਿੱਤ ਵਿੱਚ ਤਾਂ ਇੱਕ ਪਰਸੈਂਟ ਵੀ ਗੱਲ ਨਹੀਂ ਕਰਦਾ। ਇਹ ਆਪਾਂ ਈਸਟ ਅਫਰੀਕਾ ਦੇ ਬਰੂੰਡੀ ਦੇਸ਼ ਦਾ ਜ਼ਿਕਰ ਕੀਤਾ ਹੈ। ਜੇਕਰ ਇਸ ਬਾਰੇ ਤੁਹਾਨੂੰ ਹੋਰ ਵੀ ਕੋਈ ਜਾਣਕਾਰੀ ਹੈ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰਨਾ। ਇਸੇ ਤਰ੍ਹਾਂ ਦੀਆਂ ਵੀਡੀਓ ਸਟੋਰੀਆਂ ਸ- ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।